आइए एमएलए साहब, एमपी साहब, MP Sahib. Thank you sir.
Hello, check, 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 audio okay?
ਠੀਕ ਹੈ, ਰੈਡੀ।
ਚੰਡੀਗੜ੍ਹ ਦੇ ਬਾਰੇ ਕਿਹਾ ਜਾਂਦਾ ਹੈ ਕਿ ਪੰਜਾਬੀ
हरियाणा का नंबर है, चंडीगढ़ का नंबर है, चांदपुर का नंबर है, पंजाब का सरहंद का नंबर है, मोहाली का नंबर है, दिल्ली का नंबर है। अभी सामने जाके
ਆਧੁਨਿਕ ਆਰਟੀਫਿਸ਼ੀਅਲ ਇੰਟੈਲੀਜੈਂਸ ਆਧਾਰਿਤ ਸਿਸਟਮ ਰਾਹੀਂ ਪ੍ਰਭਾਵਸ਼ਾਲੀ ਢੰਗ ਨਾਲ ਕਾਨੂੰਨ ਵਿਵਸਥਾ ਯਕੀਨੀ ਬਣਾਉਣਾ ਹੈ। ਪਹਿਲੇ ਪੜਾਅ ਵਿੱਚ ਸ਼ਹਿਰ ਦੀ ਨਿਗਰਾਨੀ ਅਤੇ ਭਗਵੰਤ ਸਿੰਘ ਜੀ ਮਾਨ ਸਿਟੀ ਸਰਵੇਲੈਂਸ ਪ੍ਰੋਜੈਕਟ ਉਦਘਾਟਨ ਕਰਨ ਬਾਅਦ ਮੰਚ ਤੇ ਪਹੁੰਚੇ ਹਨ। ਮੈਂ ਉਹਨਾਂ ਦੇ ਨਾਲ ਪੁੱਜੇ ਸਰਦਾਰ ਕੁਲਵੰਤ ਸਿੰਘ ਜੀ ਅਤੇ ਸਾਡੇ ਡੀਜੀਪੀ ਸਾਹਿਬ ਪੰਜਾਬ। ਪਹਿਲੇ ਪੜਾਅ ਵਿੱਚ ਜੋ ਵਿਵਸਥਾ ਕੀਤੀ ਗਈ ਹੈ, ਉਹਨਾਂ ਵਿੱਚ ਵਾਹਨਾਂ ਦੀਆਂ ਨੰਬਰ ਪਲੇਟਾਂ ਦੀ ਪਛਾਣ ਕਰਨ ਵਾਲੇ 175 ANPR cameras, red light ਦੀ ਉਲੰਘਣਾ ਦਾ ਸ਼੍ਰੀ ਗੌਰਵ ਯਾਦਵ ਜੀ ਦਾ ਨਿੱਘਾ ਸਵਾਗਤ ਕਰਦਾ ਹਾਂ। ਮੈਂ ਹੁਣ ਤੁਹਾਡੇ ਦਰਮਿਆਨ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ।
ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਐਮਪੀ ਸਾਹਿਬ, ਐਮਐਲਏ ਸਾਹਿਬ, ਮੇਰੇ ਸਾਥੀ ਪੁਲਿਸ ਅਫਸਰ, invited dignitaries, members of the media, ਅੱਜ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ
ਇਹ ਕੰਮ ਨੂੰ ਸਿਰੇ ਚੜ੍ਹਾਉਣ ਲਈ ਯੋਗਦਾਨ ਪਾਇਆ, ਪੁਲਿਸ ਅਫਸਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਿਵਲ ਅਫਸਰ ਇੱਥੇ ਬੈਠੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਹਾਂ ਸਰਬ ਸੱਤਿਆ ਚੌਹਾਨ ਜੀ, ਮੈਨੇਜਿੰਗ ਡਾਇਰੈਕਟਰ ਨੇ ਪੁਲਿਸ ਕਾਰਪੋਰੇਸ਼ਨ ਦੇ, ਜਿਨ੍ਹਾਂ ਨੇ ਬਕਾਇਦਾ ਤੌਰ ਤੇ ਇਹ ਟੈਂਡਰ ਨੂੰ ਸਿਰੇ ਚੜ੍ਹਾਇਆ, ਸਿਰੇ ਲੱਗਿਆ ਤੇ ਉਸ ਤੋਂ ਬਾਅਦ ਫਿਰ ਇਹ ਕੰਮ ਸਾਰਾ ਉਹਨਾਂ ਦੀ ਟੀਮ ਨੇ ਸੰਭਾਲਿਆ ਤੇ ਸਿਰੇ ਚੜ੍ਹਾਇਆ। ਤੇ ਐਸਐਸਪੀ ਸਾਹਿਬ ਜਿਹੜੇ ਇੱਥੇ ਖੜ੍ਹੇ ਨੇ, ਉਹਨਾਂ ਨੇ ਵੀ ਬਹੁਤ ਕਰਨ ਆਏ ਨੇ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਨਾਲ ਹੀ ਉਹਨਾਂ ਦੇ ਬੈਠੇ ਨੇ ਸਾਡੇ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ ਜੀ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਤੇ ਨਾਲੇ ਡੀਜੀਪੀ ਸਾਹਿਬ ਬੈਠੇ ਨੇ ਗੌਰਵ ਯਾਦਵ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਉਹਨਾਂ ਦੀ ਸਮੁੱਚੀ team.
Artificial intelligence based city surveillance ਅਤੇ ਟ੍ਰੈਫਿਕ ਮੈਨੇਜਮੈਂਟ ਸਿਸਟਮ ਮਾਨਯੋਗ ਮੁੱਖ ਮੰਤਰੀ ਜੀ ਦੇ ਕਰ ਕਲਮਾਂ ਤੋਂ ਇਸ ਦਾ ਉਦਘਾਟਨ ਹੋਇਆ ਹੈ ਤੇ ਇਹ ਲੋਕਾਂ ਨੂੰ ਸਮਰਪਿਤ ਕੀਤਾ ਗਿਆ ਹੈਗਾ। 21.6 ਕਰੋੜ ਦੀ ਲਾਗਤ ਤੋਂ ਇਸ ਪ੍ਰੋਜੈਕਟ ਦਾ ਫੇਜ਼ 1 ਜਿਹੜਾ ਹੈਗਾ ਉਹ ਇੰਪਲੀਮੈਂਟ ਹੋਇਆ ਹੈ, ਜਿਸ ਦੇ ਵਿੱਚ 351 ਹਾਈ ਰੈਜ਼ੋਲੂਸ਼ਨ ਸੀਸੀਟੀਵੀ ਕੈਮਰੇ 17 ਪੁਆਇੰਟਾਂ ਤੇ ਮੋਹਾਲੀ ਸ਼ਹਿਰ ਦੇ ਵਿੱਚ ਲਾਏ ਗਏ ਹੈਗੇ, ਜਿਹੜੇ ਇੰਪੋਰਟੈਂਟ ਐਗਜ਼ਿਟ ਤੇ ਐਂਟਰੀ ਪੁਆਇੰਟਸ ਹੈਗੇ ਉਹਨਾਂ ਤੇ, ਤੇ ਇੰਪੋਰਟੈਂਟ ਜਿਹੜੇ ਪੁਆਇੰਟਾਂ ਤੇ ਕੈਮਰੇ ਲੱਗੇ ਹੈਗੇ। ਇਸ ਦੇ ਵਿੱਚ 175 ਜਿਹੜੇ ANPR, automatic number plate recognition cameras ਹੈਗੇ, 50 ਜਿਹੜੇ red light violation detection cameras, 92 ਜਿਹੜੇ ਬੁਲੇਟ ਕੈਮਰਾਜ਼ ਹੈਗੇ ਜਨਰਲ ਸਰਵੇਲੈਂਸ ਲਈ ਤੇ 18 PTZ camera ਹੈਗੇ। ਤੇ ਇਸ ਤੋਂ ਇੱਕ ਅਸੀਂ ਆਟੋਮੇਟਿਡ ਈ ਚਲਾਨ ਸਿਸਟਮ ਜਿਹੜੇ ਚੰਡੀਗੜ੍ਹ ਦੇ ਤਰਜ਼ ਤੇ ਜਨਰੇਟ ਕੀਤਾ ਜਾਊਗਾ ਤੇ ਜਿਹੜੇ ਚਲਾਨ ਹੈਗੇ ਉਹ ਲੋਕਾਂ ਦੇ, ਇਹ ਜਿਹੜਾ NIC ਦੇ ਡੇਟਾਬੇਸਿਸ ਵਾਹਨ ਤੇ ਸਾਰਥੀ ਨਾਲ ਇੰਟੀਗ੍ਰੇਟਡ ਹੈਗਾ। ਤੇ ਇਸ ਤੋਂ ਇਲਾਵਾ ਸਰਵੇਲੈਂਸ ਲਈ ਵੀ ਇਹਦੇ ਵਿੱਚ ਜਿਹੜੇ A grade ਦੇ ਜਿਹੜੇ ਇੰਤਜ਼ਾਮ ਕੀਤੇ ਗਏ ਆ, ਟਰਾਂਸਪੋਰਟ ਡਿਪਾਰਟਮੈਂਟ ਨਾਲ ਇੰਟੀਗ੍ਰੇਸ਼ਨ ਹੈਗੀ। ਤੇ ਫੇਜ਼ 2 ਦੇ ਵਿੱਚ ਅਸੀਂ ਜਿਹੜਾ ਹੈਗਾ AI driven adaptive traffic control system, vehicle actuated control system ਤੇ ਸਮਾਰਟ ਟ੍ਰੈਫਿਕ ਲਾਈਟਸ ਵੀ ਇੰਪਲੀਮੈਂਟ ਕਰਾਂਗੇ। ਮੈਂ ਸੀਐਮ ਸਾਹਿਬ ਦਾ ਤਹਿ ਦਿਲ ਨਾਲ ਧੰਨਵਾਦ ਕਰਦਾ।
ਤੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਆਰਪੀ ਸ਼ੁਕਲਾ ਜੀ, ਟ੍ਰੈਫਿਕ ਦੇ ਇੰਚਾਰਜ ਰਾਏ ਜੀ, ਜੈਸਵਾਲ ਸਾਹਿਬ, ਹਰਚਰਨ ਭੁੱਲਰ ਜੀ, ਸਟੇਜ ਤੇ ਭਾਰਤ ਦੀ ਸਭ ਤੋਂ ਵੱਡੀ ਪੰਚਾਇਤ ਦੇ ਚੁਣੇ ਹੋਏ ਮੈਂਬਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਡੇ ਐਮਪੀ ਸਾਹਿਬ ਮਲਵਿੰਦਰ ਕੰਗ ਸਾਹਿਬ, ਬਹੁਤ ਬਹੁਤ ਧੰਨਵਾਦ ਹੈ। ਕੋਈ ਪੋਲੀਟੀਕਲ ਫੰਕਸ਼ਨ ਨਹੀਂ ਹੈਗਾ ਇਹ, ਤੇ ਨਾ ਮੈਂ ਕੋਈ ਜ਼ਿਆਦਾ ਇਹੋ ਜਿਹੇ ਫੰਕਸ਼ਨਾਂ 'ਚ ਕੋਈ ਰਾਜਨੀਤਿਕ ਨਹੀਂ ਕਰਦਾ। ਜਿੰਨਾ ਵੀ ਮੀਡੀਆ ਪਹੁੰਚਿਆ ਚੰਡੀਗੜ੍ਹ ਦਾ ਜਾਂ ਮੋਹਾਲੀ ਦਾ, ਉਹਨਾਂ ਦਾ ਵੀ ਧੰਨਵਾਦ ਬਹੁਤ ਬਹੁਤ। ਜਦੋਂ ਅਸੀਂ ਸਰਕਾਰ ਦੇ ਵਿੱਚ ਆਏ ਸੀ, ਲਗਭਗ 3 ਸਾਲ ਹੋ ਜਾਣਗੇ 16 ਤਰੀਕ ਨੂੰ, ਤਾਂ ਅਸੀਂ ਬਹੁਤ ਸਾਰੀਆਂ ਗਰੰਟੀਆਂ ਦਿੱਤੀਆਂ ਸੀ। ਮੈਂ ਅਰਵਿੰਦ ਕੇਜਰੀਵਾਲ ਜੀ ਨਾਲ ਪਿੰਡ-ਪਿੰਡ ਗਿਆ, ਕਸਬਿਆਂ 'ਚ ਗਿਆ, ਸ਼ਹਿਰਾਂ 'ਚ ਗਿਆ। ਬਿਜਲੀ ਤੋਂ ਲੈ ਕੇ ਰੋਜ਼ਗਾਰ ਤੱਕ, ਨਹਿਰੀ ਪਾਣੀਆਂ ਤੋਂ ਲੈ ਕੇ ਸਕੂਲਾਂ ਤੱਕ, ਜਿਹੜੀਆਂ ਅਸੀਂ ਨਾ ਕਰ ਸਕਦੇ ਹੋਈਏ ਪਰ ਕਹਿ ਦਈਏ, ਅਸੀਂ ਉਹ ਗੱਲਾਂ ਕਹਿੰਦੇ ਹੀ ਨਹੀਂ। ਚਾਰ ਕੰਮ ਕਹਿ ਕੇ ਪੰਜ ਕਰੋਗੇ, ਲੋਕ ਸ਼ਾਬਾਸ਼ੀ ਦੇਣਗੇ। ਪੰਜ ਕਹਿ ਕੇ ਚਾਰ ਕਰੋਗੇ, ਲੋਕ ਕਹਿਣਗੇ ਅਜੇ ਕੰਮ ਪੂਰਾ ਨਹੀਂ ਹੋਇਆ।
ਹਰ ਮੁੱਦੇ ਤੇ ਅਸੀਂ ਬੜੀ ਡਿਸਕਸ਼ਨ ਕਰਦੇ ਹਾਂ। ਕੋਈ ਇਹ ਜਿਹੜਾ ਫੈਸਲਾ ਹੈ, ਇਹ ਕੋਈ ਇੱਕ ਦਿਨ 'ਚ ਨਹੀਂ ਲਿਆ ਜਾਂਦਾ। ਜੇ ਡਰੱਗਸ ਦੀ ਗੱਲ ਕਰਦੇ ਹਾਂ, ਜੋ ਅੱਜ ਇੱਕ ਯੁੱਧ ਛੇੜਿਆ ਹੈ ਨਸ਼ਿਆਂ ਵਿਰੁੱਧ ਪੂਰੇ ਪੰਜਾਬ 'ਚ, ਉਹ ਕੋਈ ਇੱਕ ਦਿਨ ਦਾ ਲਿਆ ਹੋਇਆ ਫੈਸਲਾ ਨਹੀਂ। ਉਹਦੇ ਵਿੱਚ ਬਹੁਤ ਸਾਰੀਆਂ ਮੀਟਿੰਗਾਂ ਇਹ ਹੋਈਆਂ ਕਿ ਕਿਵੇਂ ਕਰਨਾ। ਸਪਲਾਈ ਲਾਈਨ ਤੋੜ ਦਾਂਗੇ, ਸਪਲਾਈ ਲਾਈਨ ਤਾਂ 2 ਦਿਨ 'ਚ ਤੋੜ ਦੋਗੇ। ਸਪਲਾਈ ਲਾਈਨ ਟੁੱਟਣ ਤੋਂ ਬਾਅਦ ਜਿਹੜੇ ਸਾਡੇ ਨੌਜਵਾਨ ਮੁੰਡੇ ਐਡਿਕਟਡ ਹੋ ਗਏ, ਬਦਕਿਸਮਤੀ ਨਾਲ ਉਹ ਬੁਰੀ ਸੰਗਤ 'ਚ ਚਲੇ ਗਏ, ਉਹ ਤੜਫਣਗੇ ਜੀ। ਫਿਰ ਜਦੋਂ ਉਹਨਾਂ ਨੂੰ ਨਸ਼ਾ ਨਾ ਮਿਲਿਆ, ਫਿਰ ਉਹਨਾਂ ਦਾ ਕੀ ਕਰਾਂਗੇ? ਫਿਰ ਅਸੀਂ ਰੀਹੈਬ ਸੈਂਟਰਾਂ ਵੱਲ ਧਿਆਨ ਦਿੱਤਾ, ਓਟ ਸੈਂਟਰ, ਓਟ ਕਲੀਨਿਕ ਬਣਾਏ। ਮੁਹਾਲੀ ਵਾਲੇ ਮੋੜ ਜੇ ਤੇ ਆ ਕੇ ਖਰੜ ਕੋਲ ਉਹ ਹੱਥ ਕੰਬਣ ਲੱਗ ਜਾਂਦੇ ਨੇ ਵੀ ਕੁਛ ਨਾ ਕੁਛ ਹੁਣ ਕੱਟਿਆ ਜਾਊਗਾ ਚਲਾਨ ਚੰਡੀਗੜ੍ਹ 'ਚ ਜਾਣ ਲੱਗਿਆ। ਕਈ ਤਾਂ ਕਹਿੰਦੇ ਸੀ, ਬਾਈ ਜੀ, ਇਹ ਤਾਂ ਬਾਰਡਰ ਤੇ ਲਾਇਆ ਮੈਂ, ਅੰਦਰ ਨਹੀਂ ਜਾਂਦੇ ਅਸੀਂ। ਪੁਰਾਣਾ ਉਹਨਾਂ ਦਾ ਚੰਡੀਗੜ੍ਹ ਪੁਲਿਸ ਦਾ ਬਣਿਆ ਹੋਇਆ ਸੀ, ਪਰ ਅਸੀਂ ਕਿਹਾ ਠੀਕ ਹੈ, ਇਹਨਾਂ ਦਾ ਤਾਂ ਠੀਕ ਹੈ। ਉਦੋਂ ਬਾਅਦ ਕੀ ਹੁੰਦਾ? ਹੈਰਾਨੀਜਨਕ ਤੱਥ ਇਹ ਪਤਾ ਲੱਗੇ ਕਿ ਸਭ ਤੋਂ ਵੱਧ ਟ੍ਰੈਫਿਕ ਵਾਇਲੇਸ਼ਨ ਚੰਡੀਗੜ੍ਹ ਚੋਂ ਨਿਕਲਣ ਸਾਰ ਹੀ ਮੁਹਾਲੀ 'ਚ ਕਰਦੇ ਆ, ਕਿਉਂਕਿ ਜਦੋਂ ਇੱਧਰੋਂ ਆਏ, ਨਾਲ ਦੀ ਨਾਲ ਤਾਂ ਬੈਲਟ ਲਾ ਦੇਣੀ ਉਹਨਾਂ ਨੇ, ਪਤਾ ਨਹੀਂ ਵੀ ਕਿਸੇ ਹੋਰ ਗ੍ਰਹਿ ਤੇ ਆ ਗਏ, ਹੁਣ ਸਾਡੇ ਸੱਟ ਨਹੀਂ ਵੱਜ ਸਕਦੀ ਹੈ ਨਾ, ਜਾਂ ਹੁਣ ਐਕਸੀਡੈਂਟ ਨਹੀਂ ਹੁੰਦਾ। ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਸਮਾਨ ਸਮੂਨ ਲੈ ਕੇ ਆਏ ਚੰਡੀਗੜ੍ਹੋਂ, ਅਸੀਂ ਕਿਹਾ ਵੀ ਆਪਾਂ ਵੀ ਉਹਨਾਂ ਵਾਂਗੂ ਫਿਰ ਲੇਟੈਸਟ ਕੈਮਰੇ ਲਾ ਦਿੰਦੇ ਹਾਂ। ਹੁਣ AI ਨਾਲ ਲਿੰਕਡ ਕੈਮਰੇ ਨੇ, 350, 351 ਕੈਮਰੇ ਨੇ, 17 ਪੁਆਇੰਟ ਅਸੀਂ ਚੁਣੇ ਹੋਏ ਨੇ ਜਿੱਥੋਂ ਜਿੱਥੋਂ ਦੀ ਮੇਨ ਟ੍ਰੈਫਿਕ ਆਉਂਦੀ ਹੈ ਜਾਂ ਜਾਂਦੀ ਹੈ। ਤੇ ਹੁਣ ਤੁਸੀਂ ਤਾਂ ਰੋਜ਼ ਵਾਲੇ ਹੋ, ਤੁਹਾਨੂੰ ਤਾਂ ਪਤਾ ਹੈ, ਆਲੇ ਦੁਆਲੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਨੂੰ ਦੱਸ ਦਿਓ ਕਿ ਹੁਣ ਇਹ ਨਾ ਸੋਚਿਓ ਕਿ ਪੁਲਿਸ ਵਾਲਾ ਨਹੀਂ ਹੈਗਾ, ਚੱਲ ਲੰਘ ਗਈ ਲਾਈਟ। ਹੁਣ ਲਾਈਟ ਹੀ ਪੁਲਿਸ ਵਾਲੀ ਹੈ। ਹੁਣ ਉਹ ਤੁਹਾਡੇ ਘਰੇ ਆਊਗਾ, ਚਲਾਨ ਘਰੇ ਆਊਗਾ, ਫਿਰ ਨਾ ਕਹੋ ਯਾਰ ਆਹ ਕਦੋਂ ਕੁ ਲੰਘ ਗਏ ਸੀਗੇ। ਨਾਲ ਫੋਟੋ ਵੀ ਆਊਗੀ, ਇਹ ਵੀ ਦੇਖ ਲਿਓ ਥੋੜਾ ਜਿਹਾ ਕਿ ਫਰੰਟ ਸੀਟ ਦੀ ਫੋਟੋ ਆਊਗੀ ਤੇ ਉਹ ਫੋਟੋ ਨਾਲ ਵੀ ਪਤਾ ਨਹੀਂ ਕੋਈ ਸਿਆਪੇ ਸੁਪੇ ਵੀ ਪੈ ਸਕਦੇ ਨੇ ਘਰੇ, ਇਹ ਵੀ ਦੇਖ ਲਿਓ। ਅਮਰੀਕਾ 'ਚ ਬਹੁਤ ਸਾਰਾ ਹੋਇਆ ਹੈ ਕੰਮ ਇਹ। ਸੋ ਕਿਰਪਾ ਕਰਕੇ ਆਪਦੀ ਜ਼ਿੰਦਗੀ ਨੂੰ ਪਿਆਰ ਕਰੋ। ਅਸੀਂ ਇਹ ਕੋਈ ਚਲਾਨ ਕੱਟਣ ਵਾਸਤੇ ਜਾਂ ਰੈਵਨਿਊ ਵਾਸਤੇ ਨਹੀਂ ਬਣਾਈ ਇਹ ਜਿਹੜੀ ਸਿਸਟਮ ਅੱਜ ਚਾਲੂ ਕੀਤਾ, ਇਹ ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਬਣਾਈ। ਪਹਿਲਾਂ ਐਸਐਸਐਫ ਬਣਾਈ, ਦੇਖੋ, ਸੜਕ ਸੁਰੱਖਿਆ ਫੋਰਸ, ਤੁਸੀਂ ਦੇਖਿਆ ਹੋਣਾ ਸੜਕਾਂ ਤੇ ਪਰਸੈਂਟ ਮੌਤਾਂ ਘਟ ਗਈਆਂ ਜੀ ਪੰਜਾਬ ਦੀਆਂ ਸੜਕਾਂ ਤੋਂ।
ਸਭ ਤੋਂ ਵੱਧ ਸੀਗੀਆਂ ਪੰਜਾਬ ਦੇਸ਼ ਦੇ ਵਿੱਚੋਂ, 5000 ਤੋਂ ਉੱਪਰ। ਇਸ ਵਾਰ 2000 ਤੋਂ ਉੱਪਰ ਮੌਤਾਂ ਘੱਟ ਨੇ ਪਿਛਲੀ ਵਾਰ ਨਾਲੋਂ। ਸੜਕਾਂ ਵਧੀਆ ਨੇ, ਗੱਡੀਆਂ ਪੰਜਾਬੀਆਂ ਕੋਲੇ ਸੁੱਖ ਨਾਲ ਵੱਡੀਆਂ ਨੇ, ਪਰ ਆਪਾਂ ਪਰਵਾਹ ਨਹੀਂ ਕਰਦੇ ਨਾ, ਕੁਝ ਨਹੀਂ ਹੁੰਦਾ, ਚੱਕ ਦੇ।
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਬਈ ਸਾਫ਼ ਸੁਥਰੀ ਹੋਲੀ ਮਨਾਈ ਜਾਵੇ ਔਰ ਬਕਾਇਦਾ ਤੌਰ ਤੇ ਇਹਦੇ ਵਿੱਚ ਜਿਹੜੇ ਰੰਗ ਨੇ ਉਹੀ ਪਾਏ ਜਾਣ ਜਿਹਦੇ ਵਿੱਚ ਕੈਮੀਕਲ ਨਾ ਹੋਵੇ, ਤਾਂ ਕਿ ਆਪਾਂ ਨੂੰ ਕੋਈ ਨੁਕਸਾਨ ਨਾ ਹੋ ਸਕੇ।
ਹੁੱਲੜਬਾਜੀ, ਟ੍ਰੈਫਿਕ।
ਔਰ ਨਾ ਹੀ ਕੋਈ ਹੁੱਲੜਬਾਜੀ ਤੇ ਨਾ ਹੀ ਕੋਈ ਲੜਾਈ ਝਗੜਾ ਤੇ ਨਾ ਹੀ ਕਿਸੇ ਕਿਸਮ ਦਾ ਕੋਈ
ਕੈਮਰੇ।
ਹਾਂਜੀ।
ਅੱਜ ਕੈਮਰੇ ਲੱਗੇ, ਕੀ ਕਹੋਗੇ ਲੋਕਾਂ ਨੂੰ?
ਕੈਮਰੇ ਲੱਗੇ, ਸਪੈਸ਼ਲ ਪੁੱਛੋ ਤੁਸੀਂ।
ਹਾਂ। ਹਾਂਜੀ ਹਾਂ।
ਤੇ ਕੈਮਰੇ ਅੱਜ ਜਿਹੜੇ ਲੱਗੇ ਨੇ, ਮੈਂ ਇਹ ਸਮਝਦਾ ਵੀ ਇਹ ਬਹੁਤ ਵੱਡੀ ਸਾਡੀ ਸਰਕਾਰ ਦੀ ਪ੍ਰਾਪਤੀ ਆ। ਔਰ ਉਦੋਂ ਵੱਡੀ ਗੱਲ ਇਹ ਆ ਵੀ ਮੁਹਾਲੀ ਉਹ ਸ਼ਹਿਰ ਚੁਣਿਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਜਿੱਥੇ ਇਹ ਕੰਮ ਸ਼ੁਰੂ ਹੋਇਆ, ਤੇ ਮੈਂ ਸਮਝਦਾ ਵੀ ਇਹਦੇ ਸ਼ੁਰੂ ਹੋਣ ਦੇ ਨਾਲ ਕ੍ਰਾਈਮ ਘਟੂਗਾ, ਟ੍ਰੈਫਿਕ ਦੇ ਜਿਹੜੇ ਕਾਨੂੰਨਾਂ ਦੀ ਉਲੰਘਣਾ ਹੁੰਦੀ ਸੀ ਉਹ ਘਟਣਗੀਆਂ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਬਕਾਇਦਾ ਤੌਰ ਤੇ ਟ੍ਰੈਫਿਕ ਦੇ ਸਾਰੇ ਰੂਲਾਂ ਦੀ ਪਾਲਣਾ ਕਰਨ, ਤਾਂ ਕਿ ਕਿਸੇ ਕਿਸਮ ਦੀ ਕੋਈ ਵੀ ਨਾ ਚਲਾਨ ਹੋ ਸਕਣ ਤੇ ਨਾ ਹੀ ਦੁਰਘਟਨਾ ਹੋ ਸਕੇ, ਕਿਉਂਕਿ ਜਾਨ ਕੀਮਤੀ ਆ। ਆਪਾਂ ਨੂੰ ਲੇਟ ਪਹੁੰਚਣਾ, ਪਹਿਲਾਂ ਪਹੁੰਚ ਜਾਣਾ, ਇਹ ਕੋਈ ਵੈਲਿਊ ਨਹੀਂ ਰੱਖਦਾ ਹੈਗਾ। ਜਿਹੜੀ ਜਾਨ ਆ ਉਹ ਵੈਲਿਊ ਰੱਖਦੀ ਆ। ਸੋ ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਟ੍ਰੈਫਿਕ ਰੂਲਾਂ ਦੀ ਪਾਲਣਾ ਕਰਦੇ ਹੋਏ ਆਰਾਮ ਨਾਲ ਚੱਲਣ ਤੇ ਨਾਲੇ ਚਲਾਨ ਤੋਂ ਬਚਣ ਤੇ ਨਾਲੇ ਆਪਣੀ ਜਾਨ ਦੀ ਰੱਖਿਆ ਕਰਨ।
Thank you.
ਇਹ ਹੈ ਵੀ ਅੱਜ ज़रूरत है लोगों की सेफ्टी और सिक्योरिटी सरकार की रिस्पॉन्सिबिलिटी है और टेक्नोलॉजी का इस्तेमाल करना बहुत लाहेबंद रहा है। तो आज ऑनरेबल चीफ मिनिस्टर पंजाब मान साहब ने मोहाली, क्योंकि एक हमारा अहम शहर है, सारे पंजाब से सारे लोग यहाँ आते हैं, तो उन ट्रैफिक वायलेशन को कम किया जा सके, लोगों को सेफ्टी बढ़ाई जा सके, उसके लिए ये आज जो है नई शुरुआत हुई है। तो मुझे लगता है आने वाले समय में पंजाब के सभी शहरों में इम्प्लीमेंट करेंगे।
और कहाँ कहाँ लग?
पूरे स्टेट में है, फेस वाइज सारा होगा। अभी मुझे रिक्वेस्ट मिली है हमारे एसएसपी रोपड़, दो तीन शहरों में एमपी है, छोटे शहरों में भी उसमें आने वाले समय में लगाने जा रहा हूँ। तो ये मुख्यमंत्री जी का प्लान पूरे शहर में, पूरे स्टेट में।
मोहाली में जो लोग दाखिल हो।